ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਵਿੱਚੋਂ ਕੋਈ ਤੋਕੜ ਗੱਭਣ ਆ, ਕੋਈ ਬੱਚੇ ਵਾਲੀ ਆ, ਕੋਈ ਉਤਰਾ ਹੀ ਆ। ਵੀਡੀਓ ਵੇਖ ਲਿਓ ਪੂਰੀ। ਵੱਡੇ ਛੋਟੇ ਭਾਅ ਹੈਗੇ ਹੀ ਆ, ਸਾਰੇ ਛੋਟੇ ਹੀ ਭਾਅ ਆ ਵੈਸੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ, ਵੇਖ ਲਓ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ। ਠੀਕ ਆ, ਤੇ ਸ਼ੁਰੂਆਤ ਮੱਝ ਤੋਂ ਕਰੀਏ ਫਿਰ,
ਹਾਂਜੀ ਹਾਂਜੀ।
ਦੱਸੀਏ ਇਹਦੇ ਬਾਰੇ।
ਇਹਨੂੰ ਵੀਰ ਜੀ ਛੇਵਾਂ ਮਹੀਨਾ ਲੱਗਾ ਜੀ।
ਅੱਛਾ, ਕਿੰਨੇ ਚਿਰ ਦੀ ਚੈੱਕ ਪਾਸ ਦੱਸਣ ਦੇ ਵਿੱਚ?
ਛੇਵਾਂ ਮਹੀਨਾ ਵੀਰ ਜੀ, ਜਿਹੜੇ ਸਾਢੇ ਪੰਜ ਮਹੀਨੇ ਹੋ ਗਏ ਜੀ ਇਹਨੂੰ।
ਅੱਛਾ,
ਚੈੱਕ ਮੇਰਾ ਵੀਰ ਕੋ ਕਰਾ ਕੇ ਆਪਣੀ ਸਲਿਆ ਕਰਾ ਖੜੇ ਇਹਨੂੰ, ਹਨਾ।
ਠੀਕ ਆ।
ਸ਼ਹਿਰੋਂ ਡੇਰੀ ਜੋ ਆਈ ਜੇ।
ਛੇਵਾਂ ਮਹੀਨਾ ਜਿਹੜਾ ਕਹਿੰਦੇ ਕਿ ਜਾਣਦੇ ਆ ਵਾ, ਡੇਅਰੀ ਚੋਂ ਕਹਿੰਦੇ ਲਈ ਆ। ਦੁੱਧ ਕਿੰਨਾ ਜੇ?
ਮੱਝ ਵੇਖੋ, ਨਾਲਾਂ ਵੇਖੋ ਕਿੰਨੀਆਂ ਕਿੰਨੀਆਂ ਮੋਟੀਆਂ ਜੀ।
ਤੋਰੋ ਹੈ ਕਰੀ ਨਾ। ਬਾਕੀ ਸਾਂਭੀ ਸੁੰਭੀ ਚੰਗੀ ਆ। ਸਾਢੇ ਕੁ ਪੰਜ ਮਹੀਨੇ ਦੀ ਗੱਭਣ ਦੱਸਦੇ ਆ। ਬਾਕੀ ਥੱਲਿਓਂ ਕਾਫੀ ਸਫਾਈ ਚ ਆ ਜਿਹੜੀ।
ਭਾਜੀ, ਸਤਾਰਾਂ ਅਠਾਰਾਂ ਕਿਲੋ ਦੁੱਧ ਭਰਿਆ ਸੱਜਣ ਨੇ।
ਠੀਕ ਹੈ ਜੀ। ਹੁਣ
ਡੇਅਰੀਆਂ ਤੁਹਾਨੂੰ ਪਤਾ ਮੱਝਾਂ ਆਮ ਰੱਖਦੇ ਨਹੀਂ ਮੱਝ, ਹੁਣ ਉਹ ਤਾਂ ਵੇਚਣ ਦੇ ਆ, ਹੁਣ ਤੁਹਾਨੂੰ ਪਤਾ ਸੱਜਣ ਮਾਲ ਨੂੰ ਪਾਉਣਾ ਫਿਰ ਅਦਲਾ ਬਦਲੀ ਹੋਣੀ ਆ।
ਹੁਣ ਮੌਕੇ ਤੇ ਆ, ਹੁਣ ਅਦਲਾ ਬਦਲੀ ਇਹਨਾਂ ਦਿਨਾਂ 'ਚ ਕਰਦੇ ਹੀ ਆ ਸਾਰੇ।
ਸ਼ਾਮ ਸਾਢੇ ਪੰਜਾਂ ਮਹੀਨੇ ਚੈੱਕ ਕਰਾ ਕੇ ਖੜੇ ਮੇਰਾ ਵੀਰ, ਪੰਜਾਂ ਦਿਨਾਂ ਤੱਕ ਆਪਣੀ ਗਰੰਟੀ ਹੋਊਗੀ।
ਠੀਕ ਆ। ਹੁਣ ਦੁੱਧ ਕਿੰਨਾ ਜਿਹਦੇ ਕੋਲ?
ਵੀਰ ਜੀ, ਆਮ ਪੱਧਰੀ ਮੱਝ ਇਹਨਾਂ ਦੁੱਧ ਹੁਣ ਵੀ ਨਹੀਂ ਆਉਂਦੀ, ਸੱਤ ਕਿਲੋ ਦੁੱਧ ਹੋਊਗਾ, ਆਪਾਂ ਛੇ ਕਿਲੋ ਦੀ ਗਰੰਟੀ ਦੇਵਾਂਗੇ ਹੁਣ।
ਠੀਕ ਹੈ ਜੀ,
ਹਾਂ, ਤੇ ਛੇਵਾਂ ਮਹੀਨਾ ਨੂੰ ਜਾਣ ਡਿਆ, ਸਾਢੇ ਪੰਜਾਂ ਦੀ ਵੀ ਮੇਰਾ ਵੀਰ ਚੈੱਕ ਕਰਾ ਕੇ ਟੀਕਾ ਠੰਡਾ ਹੀ ਲਵਾਇਆ ਤੇ ਕੋਈ ਮੇਰਾ ਵੀਰ ਲਵਾ ਖੜੇ।
ਠੀਕ ਹੈ, ਲੈ ਜਾਓ ਜੀ।
ਹਾਂ, ਚਾ ਚਵਾ ਗਲਤ ਹੋਵੇ, ਭੂਰ ਛੱਟਾ ਮਿਲਦੀ ਟੀਕੇ ਦਾ ਉਹਨਾਂ ਉਹ ਵੀ ਤੁਹਾਨੂੰ ਸ਼ਹਿਰ ਡੇਰੀਆਂ ਟੀਕੇ ਟੂਕੇ ਤੁਹਾਨੂੰ ਪਤਾ ਜ਼ਿਆਦਾ ਲਾਉਂਦੇ ਆ, ਕਿਹੜੇ ਭਾੜੇ ਭੁੜੇ ਦੇ ਕਿਸੇ ਟੀਕੇ ਤੇ ਜਾਂਦੀਆਂ।
ਤੇ ਮਿਲਦੇ ਕਿੱਦਾਂ ਜੇ? ਹਾਂਜੀ ਹਾਂਜੀ, ਠੀਕ ਆ, ਚਲੋ ਲੈ ਜਾ।
ਆ ਵੇਖੋ ਤੋਕੜ ਮੱਝ ਇਹਨਾਂ ਦਾ ਹੁਣ ਮਤਲਬ ਸੱਜਣ ਮੱਝ ਦਾ ਹੁਣ ਦੁੱਧ ਦੇਂਦੀ ਜੇ। ਥਣ ਚੱਡਾ ਵੇਖੋ ਥੱਲੇ, ਉਹ
ਬਾਕੀ ਸਾਂਭੀ ਸੁੰਭੀ ਚੰਗੀ ਆ।
ਲੇਵਾ ਵੇਖੋ ਥੱਲੇ ਕਿੰਨਾ ਜੇ। ਚਵਾ ਭਾਜੀ ਕੋ ਭੂਰ ਛੱਟਾ ਥਣ ਘੱਟ ਵੱਧ ਹੋਵੇ, ਉਹਦੀ ਆਪਣੀ ਗਰੰਟੀ ਆ।
ਤੇ ਮੁੱਲ?
ਵੇਖ ਲਓ, ਐ ਸਾਫ ਸਾਰੀ ਮੱਝ ਵਿੱਚ ਥੱਲੇ ਵੇਖੋ, ਉਹ ਵੇਖੋ, ਵੇਖ ਲਓ ਬਹਾਨਾ ਵੀ ਬਿੰਦੀਆਂ ਵਾਲਾ ਮਗਰ।
ਠੀਕ ਹੈ ਜੀ।
ਹਾਂ,
ਕਿੰਨੇ ਦੀ ਦੇ ਦਈਏ ਫਿਰ ਜਾਇਜ਼ ਜੀ?
ਇਹ ਦੇ ਦਈਏ ਮੁੱਲ ਦਾ ਕਰਨ ਮੈਂ ਸੱਠ ਕਰਦਾ ਜੇ, ਪਰ ਛਪੰਜਾ ਦੀ ਦੇ ਦਈਏ।
ਹਾਂਜੀ, ਛਪੰਜਾ ਹਜ਼ਾਰ ਦੀ।
ਹਾਂਜੀ, ਤੇ ਪੰਜ ਸੌ ਛੋਟ, ਪੰਜ ਸੌ ਛੋਟ, ਸਾਢੇ ਛਪੰਜਾ ਦੀ, ਸਾਢੇ ਪਚਵੰਜਾ ਦੀ।
ਠੀਕ ਹੈ। ਬਾਕੀ ਮਾਨਤਾਨ। ਅੱਛਾ, ਚਲੋ ਮੌਕੇ ਤੇ ਹੋ ਜੂ ਮਾਨਤਾਨ ਹੋਰ।
ਚਲੋ ਪੰਜ ਸੌ ਛੋਟ ਅਸੀਂ ਪਹਿਲਾਂ ਕਰ ਦੇਣੀ ਜੇ ਕੰਮ ਨਿਬੜੇ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਕੱਲ ਮੇਰੇ ਕੋਲ ਵੀਰ ਨੇ ਮੱਝ ਖੜੀ ਇੱਕ ਨੇ ਇੱਥੇ ਗੱਭਣ ਮੱਝ ਜਿਹੜੀ ਸੀ ਸੱਤਾਂ ਮਹੀਨੇ ਦੀ, ਪੰਜਾਹ ਹਜ਼ਾਰ ਰੁਪਇਆ ਤੇਰੇ ਨੇ ਗਿਣਾਤਾ ਮੈਨੂੰ ਉਸੇ ਵੇਲੇ, ਇੱਕ ਸੌ ਰੁਪਇਆ ਰੱਖਿਆ।
ਅੱਛਾ ਅੱਛਾ,
ਮੈਂ ਪੰਜ ਸੌ ਖੁਸ਼ੀ ਨਾਲ ਉਹਨੂੰ, ਮੈਂ ਉਹਦਾ ਮੁੱਲ ਪਾਇਆ ਛਪੰਜਾ ਹਜ਼ਾਰ, ਪੰਜ ਸੌ ਛੋਟ, ਪਰ ਉਹਨੇ ਮੈਨੂੰ ਛਪੰਜਾ ਹੀ ਦੇ ਦਿੱਤਾ ਚਲੀ ਨੇ, ਪਰ ਮੈਂ ਪੰਜ ਸੌ ਛੱਡਤਾ ਉਹਨੂੰ।
ਹਾਂਜੀ, ਅੱਛਾ, ਠੀਕ ਆ। ਫਿਰ ਛੋਟ ਕਰਤੀ ਵੱਖਰੀ ਫਿਰ।
ਆਹੋ, ਬੜਾ ਹੀ ਬੰਦਾ ਵਧੀਆ, ਇੰਨਾ ਵਧੀਆ ਬੰਦਾ ਭਾਜੀ ਉਹ, ਜਿਹਨੇ ਕਈ ਕਹਿਣਗੇ ਇੰਨੇ ਲੈਣੇ ਉਹਨੇ ਨੇ ਪੂਰਾ ਮੁੱਲ ਮੈਨੂੰ ਦੇਤਾ ਮੱਝ ਦਾ।
ਠੀਕ ਆ, ਠੀਕ ਆ। ਕਿੱਥੋਂ ਆਏ ਸੀ ਆ?
ਚਲੋ ਉਹ ਫਤਿਹਗੜ੍ਹ ਤੋਂ ਆਏ ਸੀ। ਹਾਂਜੀ ਹਾਂਜੀ।
ਅੱਛਾ, ਫਤਿਹਗੜ੍ਹੋਂ ਆਏ। ਠੀਕ ਆ। ਤੇ ਇਹਦੇ ਬਾਰੇ ਦੱਸੀਏ ਫਿਰ।
ਦੇਖੋ ਵੀਰ ਜੀ, ਦੁੱਧ ਛੇ ਕਿਲੋ ਜੇ, ਬੱਚੇ ਦਾ ਬੜਾ ਡੇਢ ਪੌਣੇ ਦੋ ਮਹੀਨੇ ਬਣੀ ਨੂੰ, ਇਹ ਚੈੱਕ ਨਹੀਂ ਆਪਾਂ ਕਰਾਈ।
ਬੱਚੇ ਤੋਂ ਬਿਨਾਂ ਹੀ ਜੇ। ਬਾਕੀ ਰੰਗ ਰੂਪ ਦੀ ਬੜੀ ਸੋਹਣੀ ਹੈ ਜਿਹੜੇ।
ਸਾਡਾ ਡਾਕਟਰ ਜਿਹੜਾ ਥੋੜਾ ਠੀਕ ਨਹੀਂ, ਉਹਦੇ ਲੱਤ ਤੇ ਮੰਡੀ ਬੱਲੇ ਲੱਗੀ ਨਹੀਂ ਮੰਡੀ, ਉਹਦੇ ਲੱਤ ਟੁੱਟੀ ਸੋ ਐਸੇ ਥ੍ਰੀ ਵੇਲੇ ਚ ਵੱਜ ਗਏ ਡਾਕਟਰ ਦੀ।
ਹਾਂਜੀ। ਅੱਛਾ।
ਸਾਡੇ ਕੋਲ ਆਉਂਦਾ ਨਹੀਂ ਜਰਾ, ਕਹਿੰਦੇ ਨੇ ਉਹ ਡਾਕਟਰ ਸਾਡੇ ਕੋਲ ਆਉਂਦਾ ਪੱਕਾ।
ਠੀਕ ਆ।
ਇਹਨੂੰ ਪਰ ਡੇਢ ਮਹੀਨੇ ਦੇ ਪੌਣੇ ਦੋ ਮਹੀਨੇ ਲੱਗ ਜਾ ਕੇ ਗੱਭਣ ਨੂੰ ਹੈਗਾ ਜੀ, ਪਰ ਆਪਾਂ ਚੈੱਕ ਨਹੀਂ, ਗਰੰਟੀ ਕੋਈ ਨਹੀਂ ਆ, ਗਰੰਟੀ ਨਹੀਂ ਭਾਈ ਕੋਈ ਵੀ ਦੀ।
ਠੀਕ ਆ। ਚਲੋ ਲੈ ਜਾਓ ਫਿਰ।
ਪਹਿਲਾ ਸੂਆ ਜੇ, ਆਪਾਂ ਗਰੰਟੀ ਨਹੀਂ ਭਾਈ ਕੋਈ ਸੂਣ ਵਾਲੀ ਦਿੰਦੇ।
ਠੀਕ ਆ। ਤੇ ਦੁੱਧ ਕਿੰਨਾ ਇਹਦੇ ਕੋਲ?
ਹਾਂ, ਦੁੱਧ ਛੇ ਕਿਲੋ ਪੂਰਾ ਲੀਟਰ ਮਾਰ ਕੇ ਸਾਢੇ ਪੰਜ ਆਪਾਂ ਕਹੀਏ।
ਠੀਕ ਆ ਜੀ।
ਹਾਂ,
ਸਾਢੇ ਪੰਜ ਛੇ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਵਾ। ਬਾਕੀ ਇਹ ਤਰ੍ਹਾਂ ਰੰਗ ਰੂਪ ਦੀ ਸੋਹਣੀ ਆ, ਘਰੇ ਬੱਝੀ ਵੀ ਸੋਹਣੀ ਲੱਗਦੀ ਆ ਇਹੋ ਜੀ। ਤੇ ਆਹ ਥਣ ਵੀ ਤੇ ਦੇਖ ਸਕਦੇ ਲੱਗ। ਤੇ ਇਹਦਾ ਮੁੱਲ
ਸਾਢੇ ਪੰਦਰਾਂ ਹਜ਼ਾਰ ਦੀ ਪੰਜ ਸੌ ਛੋਟ।
ਪੰਦਰਾਂ ਹਜ਼ਾਰ ਦੀ।
ਹਾਂ,
ਠੀਕ ਆ। ਤੇ ਹੁਣ ਜਿਹੜੀ ਆਹ ਵਾਲੀ ਗਾਂ ਜੀ,
ਇਹਦੀ ਆਜ ਵੱਛੀ।
ਸ਼ੇਰੇ ਮਗਰ ਵੱਛੀ ਵੀ ਹੈਗੀ ਹੈ।
ਹਾਂ ਹਾਂ, ਇਹ ਕੋ ਦੁੱਧ ਸੱਤ ਕਿਲੋ ਹੋਇਆ ਜੀ।
ਠੀਕ ਆ। ਤੇ ਇਹਦੇ ਕੋਲ ਕਿੰਨਾ ਦੁੱਧ? ਤੋਰੋ ਫਿਰ ਇਹਨੂੰ। ਸੱਤ ਕਿਲੋ ਦੁੱਧ ਦੱਸਦੇ ਇਹਦੇ ਕੋਲ ਹੈਗਾ ਵਾ। ਬਾਕੀ ਕੱਦ ਬਹੁਤਾ ਵੱਡਾ ਨਹੀਂ ਆ, ਛੋਟਾ ਕੱਦ ਹੀ ਆ ਇਹਦਾ ਜਿਹੜਾ।
ਬੱਚੀ ਥੱਲੇ ਤਾਂ ਠਾ ਓਏ, ਉੱਠ ਪਾ ਤਾਂ। ਇਹਦੇ ਮੇਰੀ ਧਾਰਾ ਮਰਾ ਦੀ ਮੜੀ ਨੇ।
ਠੀਕ ਆ।
ਛੱਡ ਬੱਚੀ ਬਣਾ ਬੱਚਾ ਹੁਣ ਪਰਾਂ ਜਾ, ਪਰਾਂ ਆ।
ਆ ਵੱਛੀ ਜੀ ਇਹਦੇ ਮਗਰ।
ਭਾਵੇਂ ਮੰਗਾ ਪਾਓ ਭਾਵੇਂ ਨਾ ਪਾਓ, ਤਾਂ ਅਸੀਂ ਤੇ ਪਾਪ ਲਈ ਤੇ ਮੜਿਆ।
ਠੀਕ ਆ। ਇਹਦਾ ਚਵਾ ਕਹਿੰਦੇ ਦਿਖਾ ਦਈਏ।
ਪਰਾਂ ਆ ਕਰੀ, ਪਰਾਂ ਆ ਤੂੰ।
ਥਣ ਵੀ ਦੇਖ ਸਕਦੇ ਲਾਗੇ ਤਾਂ।
ਆਏ ਗਾੜ
ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਤੁਹਾਨੂੰ ਇੱਕ ਵਾਰੀ।
ਹੋ ਹੋ ਜਾ
ਥੋੜਾ ਜਿਹਾ ਕਈ ਵਾਰੀ ਉਸ ਕਰਨ ਲੱਗੀ ਉਹਦੇ ਕਰਕੇ ਥੋੜਾ ਜਿਹਾ ਹੋ ਜਾਂਦਾ। ਦਿਖਾ ਦੋ ਵੀਰ ਜੀ ਚਵਾ। ਉਸ ਤਰ੍ਹਾਂ ਠੰਡੀ ਧੀਰੀ ਆ।
ਬਾਈ ਬਾਈ ਮੜਾ।
ਬਾਕੀ ਇਹ ਕਿ ਗਾੜੀ ਕੋਈ ਪਹਾੜਾ ਨਹੀਂ ਪਾਉਣਾ, ਕੋਈ ਕੁਝ ਨਹੀਂ। ਵੱਛੀ ਵੱਛੀ ਗਾੜੀ ਬੰਨੋ ਤੇ ਬਸ ਚੋਰ ਮਾਰਨ।
ਤੇ ਬੱਚੀ ਛੱਡੋ ਭਾਈ ਚੋਦ।
ਇਹਦੇ ਬਾਹਰੋਂ ਗਾੜੀ ਵੀ ਕੈਮਰਾ ਦੇਖਦਾ ਵਾਹ, ਮੈਂ ਕਿਹਾ ਵੇਖ ਲੈਣਾ ਮੈਂ
ਬਾਕੀ ਧਾਰਾਂ ਜਿਹੜੀਆਂ ਚਾਰੇ ਥਣਾਂ 'ਚ ਸਾਫ਼ ਆ।
ਵੱਛੀ ਜਾਂਦੇ ਦੋਵੇਂ ਦੇ। ਹਾਲੋ ਵੀਰ ਜੀ, ਆਪਾਂ ਵੀਰ ਜੀ ਸੱਤ ਕਿਲੋ ਤੋਂ ਸੱਤ ਕਿਲੋ ਤੋਂ ਮਸਾ ਹੀ ਕੋਈ ਦੁੱਧ ਸੱਤ ਤੋਂ ਭਾਈ ਮਸਾ ਆਪਾਂ ਘੱਟ ਹੀ ਗਿਣਨੇ ਦੁੱਧ ਆਪਾਂ ਹੋਊਗਾ ਸੱਤ ਕਿਲੋ, ਪਰ ਆਪਾਂ ਮਸਾ ਘੱਟ ਹੀ ਗਿਣੀਏ।
ਆ ਚਵਾ ਹੀ ਜਿਹੜਾ ਆਪਾਂ ਤੁਹਾਨੂੰ ਦਿਖਾਇਆ, ਕੋਈ ਮਿਲਕਿੰਗ ਨਹੀਂ ਆਪਾਂ ਕਰਾਈ, ਵੈਸੇ ਚਵਾ ਹੀ ਦਿਖਾਇਆ ਤੁਹਾਨੂੰ। ਠੀਕ ਹੈ। ਤੇ ਮੁੱਲ ਇਹਦਾ
ਇਹ ਦੇ ਦਾਂਗੇ ਸਾਢੇ ਸੋਲਾਂ ਹਜ਼ਾਰ ਦੀ,
ਸੋਲਾਂ ਹਜ਼ਾਰ, ਸਾਢੇ ਸੋਲਾਂ ਦੇ, ਸੋਲਾਂ ਦੀ ਹੋ ਗਈ।
ਪੰਜ ਸੌ ਛੋੜ ਪੂਰੇ ਸੋਲਾਂ ਦੀ ਵੀਰ ਜੀ।
ਠੀਕ ਆ।
ਚੌਦਾਂ ਪੰਦਰਾਂ ਵਾਲਾ ਚਲੋ ਆਪਾਂ ਫੋਨ ਲਾਵੇ ਜ਼ਰੂਰ, ਪਰ ਚੌਦਾਂ ਪੰਦਰਾਂ ਦੀ ਆਪਾਂ ਦੇਣੀ ਨਹੀਂ ਜੀ।
ਅੱਛਾ, ਠੀਕ ਆ, ਠੀਕ ਹੈ ਜੀ।
ਆਹੋ ਆਹੋ, ਸੋਹਣੀ ਵੱਛੀ ਆ, ਰੰਗ ਬਾਜ ਵਧੀਆ ਵਾ।
ਤੇ ਆ ਵੀ ਦੋ ਬੱਚੇ ਤੋਂ ਬਿਨਾਂ ਹੀ ਆ ਹਨਾ।
ਹਾਂਜੀ, ਇਹ ਕੋ ਦੁੱਧ ਵੀ ਸੱਤ ਕਿਲੋ ਹੋਊਗਾ, ਤੁਸੀਂ ਆਪਾਂ ਛੇ ਕਿਲੋ ਕਰਕੇ ਦਈਏ ਵੀ।
ਇਹਦੇ ਕੋਲ ਕਿੰਨਾ ਹੈ ਦੁੱਧ? ਤੋਰੋ ਫਿਰ ਇਹਨਾਂ ਨੇ। ਬਾਕੀ ਕਾਫੀ ਸਫਾਈ ਚ ਆ, ਸੋਹਣੀ ਵੈੜ ਆ ਉਤਰਾ, ਥਣ ਵੀ ਚੰਗਾ ਲੱਗਾ ਇਹਦੇ ਕੋਲ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ। ਤੋਰ ਦੇ ਇੱਕ
ਬੂਥੀ ਬਾਥੀ ਵੇਖੋ ਕਿੰਨੀ ਸੋਹਣੀ ਜੇ।
ਲੈ ਜਾਓ।
ਬੜਾ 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 ਉਹ ਯਾਰ
ਛੇ ਕੁ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਵੀ।
ਛਿਆਂ ਤੋਂ ਭਾਈ ਬਾਹਰ ਹੀ ਆ, ਛਿਆਂ ਤੋਂ ਬਾਹਰ, ਪਰ ਆਪਾਂ ਛੇ ਕਿਲੋ ਕਹਿੰਦੇ ਆ, ਦੁੱਧ ਸੱਤ ਕਿਲੋ ਇੱਥੋਂ ਵੀ ਹੋਊਗਾ। ਇਹ ਵੀ ਗਾਂ ਬਣੀ ਜੇ, ਪਰ ਇਹਦਾ ਗਰੰਟੀ ਕੋਈ ਨਹੀਂ ਜੀ।
ਠੀਕ ਹੈ।
ਹਾਂ,
ਤੇ ਇਹਦਾ ਮੁੱਲ
ਇਹਦਾ ਮੁੱਲ ਹਾਂ ਨਾ ਭਾਈ, ਇਹ ਵੀ ਦੇ ਦਾਂਗੇ ਸੋਲਾਂ ਦੀ,
ਸੋਲਾਂ, ਸਾਰੀਆਂ ਸੋਲਾਂ ਸੋਲਾਂ ਹੀ ਕਰੀ ਜਾਣੀਆਂ।
ਸੋਲਾਂ ਹੀ ਸੋਲਾਂ ਕਰ ਦੇਣੀਆਂ ਵਾ।
ਠੀਕ ਹੈ,
ਗਾਵਾਂ ਚੰਗੀਆਂ, ਮੁੱਲ ਜਾਇਜ਼ ਆ, ਛੋਟੇ ਛੋਟੇ ਮੁੱਲ ਆ, ਸੋਹਣੀਆਂ ਵਹਿੜਾਂ ਰੰਗ ਬਾਜ ਭਾਈ, ਗਾਂ ਵੇ ਵੱਛੀਆਂ ਰੰਗ ਦੀਆਂ ਨੇ।
ਠੀਕ ਹੈ ਜੀ।
ਹਾਂ, ਇਹ ਦੀ ਭਾਈ ਉਹ ਤਾਂ ਸਾਈ ਬੰਦੇ ਨੇ ਪਾਈ ਹਜ਼ਾਰ ਰੁਪਈਆ ਪਹਿਲੋਂ ਮੈਨੂੰ ਛੇ ਹਜ਼ਾਰ ਦੀ, ਮੁੜ ਕਹਿੰਦਾ ਭਾਈ ਮੈਨੂੰ ਗਾਂ ਹੌਲੇ ਮੁੱਲ ਦੀ, ਹੌਲੇ ਮੁੱਲ ਦੀ, ਤੁਹਾਨੂੰ ਪਤਾ ਫਿਰ ਆਵੇ ਤੇ ਫੇਰ ਹੀ ਤੇ ਵਧੀਏ।
ਤੇ ਇਹਦੇ ਕੋਲ ਕਿੰਨਾ ਹੈ ਦੁੱਧ? ਅੱਛਾ, ਠੀਕ ਆ। ਅੱਛਾ, ਇਹ ਤਾਂ ਵੀ
ਸਾਈ ਪਾਈ, ਮੁੜ ਕੇ ਬੰਦਾ ਫੋਨ ਤੇ ਚੁੱਕ ਕੇ ਹਾਂ ਨਾ ਦੇ ਦਵੇ।
ਛੇ ਹਜ਼ਾਰ ਦਾ ਵੀ ਹੌਲੇ ਮੁੱਲ ਦੀ।
ਆਹੋ, ਨਹੀਂ ਹੋਰ ਇੱਕ ਨਾਲ ਲੱਭ ਕੇ ਦੋ ਜੋੜਾ ਦੋ ਮੁੜ ਕੇ ਮੈਂ ਸਾਡੇ ਕੋਲ ਨਹੀਂ, ਮੁੜ ਕੇ ਉਧਰ ਸਾਈ ਨੇ ਪੰਜ ਸੌ ਪਾਈ, ਨਾ ਨੇ ਸਾਨੂੰ ਫੋਨ ਕੀਤਾ ਨਾ ਹੀ ਕੀਤਾ।
ਅੱਛਾ ਅੱਛਾ, ਮਤਲਬ ਅੱਛਾ ਮਤਲਬ ਦੋ ਦੋ ਲੱਖ। ਠੀਕ ਹੈ,
ਇਹ ਦੇ ਦਾਂਗੇ ਹਾਂ ਨਾ ਹੀ ਪੰਜ ਹਜ਼ਾਰ ਦੀ, ਪੰਜ ਹਜ਼ਾਰ ਦੀ ਹਾਂ ਨਾ ਹੀ ਦੇ ਦਾਂਗੇ।
ਠੀਕ ਹੈ। ਅੱਛਾ, ਤੋੜ ਕੇ ਦਿਖਾ ਦਿਓ ਇਹਨੂੰ।
ਤੋਰੀ ਵੇਖ ਲਓ ਇਦਾਂ
ਕਿੰਨਾ ਦੁੱਧ ਇਹਦੇ ਕੋਲ ਹੈਗਾ?
ਦੁੱਧ ਕੋ ਪੰਜ ਕਿਲੋ ਹੋਊਗਾ ਜੀ।
ਪੱਕਾ ਦੁੱਧ ਪੰਜ।
ਆਹ ਵਾਲੇ ਬੰਨੇ ਮਾਰੋ ਕੈਮਰਾ ਤੁਸੀਂ, ਵੇਖੋ ਇਹਦੇ ਅਗਲੇ ਥਾਂ ਧਾਰਾਂ ਥੋੜ੍ਹੀਆਂ ਘੱਟ ਜੇ।
ਇੱਕ ਅਗਲੇ ਥਾਂ 'ਚ ਧਾਰਾਂ ਘੱਟ ਆ।
ਹਾਂ, ਪੰਜ ਹਜ਼ਾਰ ਦੀ ਹਾਂ ਨਹੀਂ ਦੇ ਦਾਂਗੇ ਵੀ
ਤੇ ਆ ਦੇ ਪੰਜ ਹਜ਼ਾਰ ਦੀ ਕਹਿੰਦੇ ਕਿ ਦੇ ਦਾਂਗੇ।
ਦੁੱਧ, ਪਰ ਇਹਦਾ ਮੱਝਾਂ ਵਰਗਾ ਠੰਡਾ ਜੇ।
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ।
ਹਾਂ, ਆ ਵੱਛੀ ਚੁੰਗਣ ਡਈ ਆ, ਬੰਨ
ਪਾਸ ਹੋਵੇ, ਪਸੰਦ ਹੋਵੇ ਤੇ ਲੈ ਜਾਓ, ਨਹੀਂ ਤੇ ਇੱਥੇ ਹੀ ਰਹਿਣ ਦਿਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਚੁੰਗਣ ਦੇ ਨਹੀਂ।